ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਦੋਸਤੋ, ਇਹ ਦਰਬਾਰ ਸਾਹਿਬ ਦਾ ਦ੍ਰਿਸ਼ ਤੁਸੀਂ ਦੇਖ ਰਹੇ ਹੋ। ਹੁਣ ਆਪਾਂ ਤੁਹਾਨੂੰ ਪਹਿਲਾਂ ਆਪਾਂ ਤੁਹਾਨੂੰ ਠੰਡਾ ਬੁਰਜ ਦਿਖਾ ਰਹੇ ਹਾਂ, ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੰਨੀ ਜ਼ਿਆਦਾ ਠੰਡ ਦੇ ਵਿੱਚ ਵਜੀਦੇ ਨੇ ਕੈਦ ਕਰਕੇ ਰੱਖਿਆ। ਇਹ ਠੰਡਾ ਬੁਰਜ ਨੂੰ ਜਾ ਰਿਹਾ ਜੀ ਰਸਤਾ। ਹੁਣ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਠੰਡਾ ਬੁਰਜ। ਦੋਸਤੋ, ਇਹ ਜਿਹੜਾ ਠੰਡੇ ਬੁਰਜ ਦਾ ਇਤਿਹਾਸ ਆ, ਉਹ ਤੁਸੀਂ ਪੜ੍ਹ ਰਹੇ ਹੋ ਸਾਹਮਣੇ। ਇਹ ਤੁਸੀਂ ਠੰਡਾ ਬੁਰਜ ਦੇਖ ਰਹੇ ਹੋ ਨੇੜਿਓਂ। ਹੁਣ ਆਪਾਂ ਠੰਡੇ ਬੁਰਜ ਦੇ ਨੇੜੇ ਆ ਗਏ ਜੀ। ਤੁਸੀਂ ਦੇਖ ਰਹੇ ਹੋ ਠੰਡਾ ਬੁਰਜ। ਅੱਗੇ ਤੁਹਾਨੂੰ ਦਰਸ਼ਨ ਕਰਾਉਂਦੇ ਆ, ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਬਹੁਤ ਹੀ ਤਸੀਹੇ ਦਿੱਤੇ ਗਏ ਤੇ ਇੰਨੀ ਠੰਡ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਰੱਖਿਆ ਗਿਆ। ਤੁਹਾਨੂੰ ਉਹ ਪਲੇਸ ਦਿਖਾਉਂਦੇ ਆ। ਦੇਖੋ, ਅਸੀਂ ਠੰਡੇ ਬੁਰਜ ਦੇ ਵੱਲ ਜਾ ਰਹੇ ਹਾਂ। ਦੇਖੋ ਆਲੇ ਦੁਆਲੇ ਦਾ ਦ੍ਰਿਸ਼, ਕਿਉਂਕਿ ਇਹ ਬਹੁਤ ਹੀ ਉੱਚੀ ਜਗ੍ਹਾ ਤੇ ਬਣਿਆ ਸੀ, ਜਿੱਥੇ ਪੋਹ ਦੀਆਂ ਰਾਤਾਂ ਦੇ ਵਿੱਚ ਬਹੁਤ ਠੰਡੀਆਂ ਹਵਾਵਾਂ ਇਸ ਨੂੰ ਬਹੁਤ ਜ਼ਿਆਦਾ ਠੰਡਾ ਕਰਦੀਆਂ ਸੀਗੀਆਂ। ਇਹ ਉਹ ਜਗ੍ਹਾ ਹੈ ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਬਹੁਤ ਤਸੀਹੇ ਝੱਲੇ। ਇਸ ਜਗ੍ਹਾ ਤੇ ਹੀ ਵਜੀਦੇ ਨੇ ਮਾਤਾ ਗੁਜਰੀ ਨੂੰ ਕੈਦ ਕੀਤਾ ਸੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ। ਦੇਖੋ ਕਿੰਨੀ ਜ਼ਿਆਦਾ ਸੰਗਤ ਹੈ। ਇਹ ਹੁਣ ਤੁਸੀਂ ਠੰਡਾ ਬੁਰਜ ਦੇਖ ਰਹੇ ਹੋ ਜੀ, ਜਿੱਥੇ ਹੁਕਮਨਾਮਾ ਲਿਆ ਜਾ ਰਿਹਾ। ਜਦੋਂ ਅਰਦਾਸ ਹੋਈ ਹੈ, ਉਸ ਤੋਂ ਬਾਅਦ ਹੁਕਮਨਾਮਾ ਲਿਆ। ਠੰਡੇ ਬੁਰਜ ਦੇ ਵਿੱਚ ਇਹ ਮਹਾਰਾਜ ਪ੍ਰਕਾਸ਼ ਨੇ। ਤੁਸੀਂ ਦੇਖ ਰਹੇ ਹੋ ਬਾਹਰ ਜੋ ਬੋਰਡ ਤੇ ਲਿਖਿਆ ਠੰਡਾ ਬੁਰਜ, ਧੰਨ ਧੰਨ ਮਾਤਾ ਗੁਜਰੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਧੰਨ ਧੰਨ ਬਾਬਾ ਫਤਿਹ ਸਿੰਘ। ਦੇਖੋ, ਤੁਹਾਨੂੰ ਦਿਖਾਉਂਦੇ ਆ ਠੰਡਾ ਬੁਰਜ ਆਲੇ ਦੁਆਲਿਓਂ।
ਤੇ ਹੁਣੇ ਅਰਦਾਸ ਹੋ ਕੇ ਹਟੀ ਆ ਹੁਕਮਨਾਮਾ ਸਾਹਿਬ ਤੋਂ ਬਾਅਦ। ਹੁਣ ਆਪਾਂ ਨੂੰ ਮੱਥਾ ਟੇਕਣ ਲਈ ਪਰਮਿਸ਼ਨ ਮਿਲੀ ਹੈ। ਪੋਹ ਦੀਆਂ ਠੰਡੀਆਂ ਰਾਤਾਂ, ਜਿੱਥੋਂ ਕਿ ਆਲੇ ਦੁਆਲੋਂ ਬਹੁਤ ਠੰਡੀ ਸੀਤ ਹਵਾ ਚੱਲਦੀ ਸੀ ਤੇ ਛੋਟੇ ਛੋਟੇ ਮਾਸੂਮ ਬੱਚੇ 7 ਤੇ 9 ਸਾਲ, ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਤੇ ਮਾਤਾ ਗੁਜਰੀ, ਉਹ ਇਸ ਠੰਡੇ ਬੁਰਜ ਦੇ ਵਿੱਚ ਕੈਦ ਰਹੇ ਨੇ। ਸਤਿਨਾਮ ਵਾਹਿਗੁਰੂ। ਦੇਖੋ ਜੀ, ਹੁਣ ਆਪਾਂ ਠੰਡੇ ਬੁਰਜ ਦੇ ਅੰਦਰ ਮੱਥਾ ਟੇਕ ਕੇ ਬਾਹਰ ਨਿਕਲੇ ਹਾਂ ਤੇ ਸਾਹਮਣੇ ਸਾਨੂੰ ਗੁਰਦੁਆਰਾ ਸਾਹਿਬ, ਜਿਹੜੇ ਦਰਬਾਰ ਸਾਹਿਬ ਨੇ, ਜਿੱਥੇ ਭੋਰਾ ਸਾਹਿਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਜਿੰਦਾ ਚਿਣਵਾਇਆ ਗਿਆ ਸੀ, ਉਹ ਜਗ੍ਹਾ ਦਿਖਾਈ ਦੇ ਰਹੀ ਹੈ। ਤੇ ਇਹ ਠੰਡੇ ਬੁਰਜ ਤੋਂ ਜਦੋਂ ਆਪਾਂ ਬਾਹਰ ਨਿਕਲੇ ਹਾਂ ਤਾਂ ਸਾਨੂੰ ਸਾਹਮਣੇ ਜਿਹੜੇ ਇਹ ਨਿਸ਼ਾਨ ਸਾਹਿਬ ਦਿਖਾਈ ਦੇ ਰਹੇ ਨੇ, ਬਹੁਤ ਵਿਸ਼ਾਲ, ਜਿਸ ਦੇ ਕਿਨਾਰੇ ਇਹ ਬੁਰਜ ਬਣੇ ਨੇ ਦੋ, ਦੋਨੋਂ ਸਾਈਡਾਂ ਦੇ ਉੱਪਰ। ਇਹ ਠੰਡੇ ਬੁਰਜ ਦੀ ਬੈਕ ਸਾਈਡ ਹੈ ਤੇ ਤੁਸੀਂ ਇਹ ਦੋਨੋਂ ਬੁਰਜ ਦੇਖ ਰਹੇ ਹੋ। ਤੇ ਇਹਦੀ ਪਿਛਲੀ ਸਾਈਡ ਦੇ ਉੱਪਰ ਜਿੱਥੇ ਹੁਣ ਟੈਂਕੀ ਹੈ, ਇੱਥੇ ਪਹਿਲਾਂ ਇੱਕ ਬਹੁਤ ਜਿਹੜਾ ਮਤਲਬ ਕਿ ਵੀ ਇੱਕ ਚੋਅ ਵਗਦੀ ਸੀਗੀ ਇੱਥੇ ਇਸ ਜਗ੍ਹਾ ਤੇ। ਇਸ ਕਰਕੇ ਇੱਥੇ ਜਦੋਂ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਸੀ, ਉਦੋਂ ਬਹੁਤ ਹੀ ਠੰਡਾ ਇਨਵਾਇਰਨਮੈਂਟ ਸੀ ਇੱਥੇ, ਬਹੁਤ ਜ਼ਿਆਦਾ ਠੰਡ ਦੇ ਵਿੱਚ ਉਹਨਾਂ ਨੂੰ ਇੱਥੇ ਰੱਖਿਆ ਗਿਆ ਸੀ। ਦੇਖੋ ਹੁਣ ਜਿਹੜੀ ਠੰਡਾ ਬੁਰਜ, ਉਹਦੇ ਕੋਲ ਖੜ੍ਹੇ ਹਾਂ ਆਪਾਂ। ਦੇਖੋ ਤੁਸੀਂ ਕਿੰਨਾ ਠੰਡਾ ਮੌਸਮ ਹੈ ਤੇ ਇਹੋ ਜਿਹੇ ਹਾਲਾਤਾਂ ਦੇ ਵਿੱਚ, ਅੱਜ ਕੱਲ੍ਹ ਦੇ ਸਰਦੀ ਦੇ ਠੰਡੇ ਦਿਨਾਂ ਦੇ ਵਿੱਚ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਕੈਦ ਕੀਤਾ ਸੀ। ਤੁਸੀਂ ਦੇਖੋ ਕਿਹੋ ਜਿਹਾ ਇਹ ਠੰਡਾ ਬੁਰਜ, ਕਿੰਨਾ ਔਖਾ ਰਿਹਾ ਹੋਊ ਉਹ ਸਮਾਂ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਲਈ। ਦੋਸਤੋ, ਠੰਡੇ ਬੁਰਜ ਬਾਰੇ ਤੁਹਾਨੂੰ ਦੱਸਿਆ ਤੇ ਠੰਡੇ ਬੁਰਜ ਬਾਰੇ ਇੱਕ ਜਾਣਕਾਰੀ ਤੁਹਾਨੂੰ ਹੋਰ ਦੇ ਦਈਏ ਵੀ ਜਿਹੜਾ ਠੰਡਾ ਬੁਰਜ ਸ਼ਾਹਜਹਾਂ ਨੇ ਬਣਵਾਇਆ ਸੀਗਾ, ਵੀ ਜਦੋਂ ਵੀ ਕਦੇ ਇੱਥੋਂ ਲਾਹੌਰ ਵੱਲ, ਦਿੱਲੀ ਤੋਂ ਲਾਹੌਰ ਵੱਲ ਕਦੇ ਲੰਘਦੇ ਸੀਗੇ ਤਾਂ ਉਹ ਇਸ ਜਗ੍ਹਾ ਤੇ ਰੁਕਦੇ ਸੀਗੇ। ਤੇ ਠੰਡਾ ਬੁਰਜ ਇੰਨਾ ਜ਼ਿਆਦਾ ਠੰਡਾ ਹੁੰਦਾ ਸੀ ਵੀ ਇੱਥੇ ਗਰਮੀਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਠੰਡ ਮਹਿਸੂਸ ਹੁੰਦੀ ਸੀ। ਇਸ ਕਰਕੇ ਇਸ ਨੂੰ ਠੰਡਾ ਬੁਰਜ ਕਿਹਾ ਜਾਂਦਾ ਸੀ। ਤੇ ਵਜ਼ੀਰ ਖਾਨ ਨੇ ਇਸ ਠੰਡੇ ਜਗ੍ਹਾ ਨੂੰ ਚੁਣ ਕੇ ਹੀ ਇੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਰੱਖਿਆ ਸੀ, ਤਾਂ ਕਿ ਉਹਨਾਂ ਨੂੰ ਵੱਧ ਤੋਂ ਵੱਧ ਤਸੀਹੇ ਦਿੱਤੇ ਜਾਣ ਤੇ ਉਹ ਆਪਣਾ ਧਰਮ ਛੱਡ ਕੇ ਜਿਹੜਾ ਮੁਸਲਿਮ ਧਰਮ ਕਬੂਲ ਕਰ ਲੈਣ।